ਅੱਜ ਆਪਣੇ ਕੋਲੇ ਬਾਈ ਅਪ੍ਰੈਲ ਤੇ ਬਾਈ ਅਪ੍ਰੈਲ ਨੂੰ ਮਨਾਇਆ ਜਾਂਦਾ ਹੈ ਵਰਲਡ ਅਰਥ ਡੇ, ਯਾਨੀ ਕਿ ਵਿਸ਼ਵ ਪ੍ਰਿਥਵੀ ਦਿਵਸ। ਇਹ ਦਿਨ ਆਪਾਂ ਨੂੰ ਯਾਦ ਦਿਲਾਉਂਦਾ ਹੈ ਵੀ ਧਰਤੀ ਇੱਕ ਗ੍ਰਹਿ ਨਹੀਂ, ਧਰਤੀ ਆਪਣੇ ਕੋਲੇ ਇੱਕ ਆਪਣਾ ਘਰ ਹੈ ਜਾਂ ਇੱਕ ਆਪਣੀ ਮਾਂ ਹੈ, ਜੋ ਆਪਾਂ ਨੂੰ ਜ਼ਿੰਦਗੀ ਜਿਉਣ ਦੇ ਲਈ ਬਹੁਤ ਜ਼ਿਆਦਾ ਚੀਜ਼ਾਂ ਪ੍ਰੋਵਾਈਡ ਕਰਦੀ ਹੈ। ਸਭ ਤੋਂ ਪਹਿਲੀ ਚੀਜ਼ ਆਪਾਂ ਕਹਿ ਲਈਏ ਹਵਾ, ਪਾਣੀ, ਭੋਜਨ ਅਤੇ ਬਹੁਤ ਕੁਛ ਜਿਹੜਾ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਸਹੂਲਤਾਂ ਲਿਆਉਂਦਾ ਹੈ। ਪਰ ਇਹ ਸਾਰੀਆਂ ਚੀਜ਼ਾਂ ਛੱਡ ਸੋਚਣ ਤੋਂ ਬਾਅਦ ਮਨੁੱਖ ਅੱਜ ਇੰਨਾ ਸਵਾਰਥੀ ਹੋ ਚੁੱਕਿਆ ਹੈ ਵੀ ਧਰਤੀ ਤੇ ਜਿਹੜਾ ਕੁਛ ਹੈਗਾ ਉਸ ਨੂੰ ਆਪਣੇ ਨਿੱਜੀ ਸਵਾਰਥ ਦੇ ਲਈ ਬਹੁਤ ਜ਼ਿਆਦਾ ਯੂਜ਼ ਕਰ ਰਿਹਾ ਹੈ। ਜਿਵੇਂ ਆਪਾਂ ਕਹਿ ਲਈਏ ਵੱਡੇ ਵੱਡੇ ਬਿਲਡਿੰਗਸ ਬਣਾਉਣ ਵਾਸਤੇ ਜਾਂ ਮਾਲਸ ਬਣਾਉਣ ਵਾਸਤੇ ਆਪਣੀ ਸੁਵਿਧਾਵਾਂ ਦੇ ਲਈ ਇਸ ਜੰਗਲ ਨੂੰ ਕੱਟ ਰਿਹਾ ਹੈ, ਤਾਂ ਜੋ ਉਹਦੀ ਜ਼ਿੰਦਗੀ ਵਿੱਚ ਕੋਈ ਮੁਸ਼ਕਿਲ ਨਾ ਆਵੇ, ਪਰ ਉਹ ਅੱਗੇ ਆਉਣ ਵਾਲੇ ਕੱਲ੍ਹ ਬਾਰੇ ਨਹੀਂ ਸੋਚ ਰਿਹਾ। ਅਗਰ ਆਪਾਂ ਇਸੇ ਤਰ੍ਹਾਂ ਹੀ ਧਰਤੀ ਦੇ ਉੱਪਰ ਜੰਗਲ ਕੱਟਦੇ ਰਹੇ ਜਾਂ ਪ੍ਰਦੂਸ਼ਣ ਨੂੰ ਬਣਾਉਂਦੇ ਰਹੇ, ਤਾਂ ਆਉਣ ਵਾਲੇ ਸਮੇਂ ਵਿੱਚ ਆਪਾਂ ਨੂੰ ਹੀ ਜਿਉਣਾ ਬਹੁਤ ਜ਼ਿਆਦਾ ਮੁਸ਼ਕਿਲ ਹੋ ਜਾਏਗਾ। ਆਪਾਂ ਸਿਰਫ ਧਰਤੀ ਦਾ ਨੁਕਸਾਨ ਨਹੀਂ ਕਰ ਰਹੇ, ਆਪਾਂ ਆਪਣਾ ਨੁਕਸਾਨ ਕਰ ਰਹੇ ਹਾਂ ਅਤੇ ਆਉਣ ਵਾਲੇ ਕੱਲ੍ਹ ਦਾ ਨੁਕਸਾਨ ਕਰ ਰਹੇ ਹਾਂ। ਤਾਂ ਇਹ ਚੀਜ਼ ਨੂੰ ਥੋੜ੍ਹਾ ਜਿਹਾ ਸੋਚੋ ਅਤੇ ਇਸੇ ਚੀਜ਼ ਨੂੰ ਦੱਸਣ ਦੇ ਲਈ, ਅਵੇਅਰ ਕਰਨ ਦੇ ਲਈ ਬਾਈ ਤਰੀਕ ਨੂੰ ਮਨਾਇਆ ਜਾਂਦਾ ਹੈ ਅਰਥ ਡੇ, ਯਾਨੀ ਕਿ ਵਿਸ਼ਵ ਪ੍ਰਿਥਵੀ ਦਿਵਸ। ਅਤੇ ਮੈਂ ਤੁਹਾਨੂੰ ਇੱਕੋ ਹੀ ਬੇਨਤੀ ਕਰੂੰਗਾ ਕਿ ਘੱਟੋ ਘੱਟ ਅੱਜ ਦੇ ਦਿਨ ਇੱਕ ਰੁੱਖ ਲਗਾ ਕੇ, ਇੱਕ ਪੌਦਾ ਲਗਾ ਕੇ ਇਸ ਧਰਤੀ ਨੂੰ ਸਨਮਾਨ ਦਿੱਤਾ ਜਾਵੇ ਅਤੇ ਧਰਤੀ ਨੂੰ ਆਪਣੇ ਕੋਲੇ ਨਸ਼ਟ ਹੋਣ ਤੋਂ ਬਚਾਇਆ ਜਾ ਸਕੇ।